ਸੋਚਣਾ ਪਊ ਜੇ ਬਚਣਾ ਹੈ। ਜੇ ਗੱਲਾਂ ਕਰਨੀਆਂ ਤਾਂ ਜੋ ਮਰਜ਼ੀ ਕਰੀ ਚਲੋ। ਮੇਰੇ ਕੋਲ ਬਹੁਤ ਆਉਂਦੇ ਨੇ ਲੋਕ, ਕਈ ਗੁੜ ਲੈਣ ਆਉਂਦੇ ਨੇ, ਮੈਂ ਕਹਿੰਦਾ ਵੀ ਕੀ ਕਰਦੇ ਹੋ? ਕਹਿੰਦੇ ਖੇਤੀ। ਮੈਂ ਗੰਨਾ ਬੀਜ ਲਿਆ ਕਰੋ। ਕਹਿੰਦੇ ਪੱਟ ਲੈਂਦੇ ਨੇ ਜੀ। ਇੱਕ ਸਰਪੰਚ ਸੀ ਕਿਸੇ ਪਿੰਡ ਦਾ ਸਾਬਕਾ, ਮੈਂ ਕਿਹਾ ਕਦੋਂ ਬੀਜਿਆ ਸੀ? ਕਹਿੰਦੇ 15-20 ਸਾਲ ਪਹਿਲਾਂ। ਮੈਂ ਕਿਹਾ ਫਿਰ ਤੁਸੀਂ ਹੁਣ ਕਿਵੇਂ ਕਹਤਾ ਪੱਟ ਲੈਂਦੇ ਨੇ? ਹੁਣ ਤਾਂ ਸਾਂਝੇ ਹੀ ਨਹੀਂ ਰਹੀਆਂ ਪੱਟਣ ਵਾਲੀਆਂ। ਨਾਲੇ ਤੁਸੀਂ ਹੋਕਾ ਦਿਓ, ਪਿੰਡ 'ਚ ਸਾਰਿਆਂ ਦੇ ਵਜਾ ਦਿਓ, ਇੱਕ ਇੱਕ ਆਪਣਾ ਅੱਖ ਹੈ ਜਿਹੜੀ ਗੰਨੇ ਦੀ ਪਨੀਰੀ, ਉਹ ਹਰੇਕ ਨੂੰ ਦੇ ਆਓ, ਜਿਹਦੇ ਹੋ ਗਿਆ ਕੋਈ ਨਹੀਂ ਪੱਟਦਾ, ਇੱਕ ਅੱਖ ਤੋਂ 20 ਗੰਨੇ ਪਟਾਰਾ ਦੇ ਜਾਂਦਾ। ਇਹ ਗੱਲਾਂ ਨੇ, ਜਿੰਨਾ ਸਮਾਂ ਦੂਰੋਂ ਖੜਾ ਬੰਦਾ ਸੋਚਦਾ ਰਹੂ, ਜਿਵੇਂ ਆਪਾਂ ਇੱਕ ਤਲਾਅ ਦੇ ਕਿਨਾਰੇ ਖੜ ਕੇ ਸੋਚਦੇ ਰਹੋ ਵੀ ਮੈਂ ਜੋ ਵਿੱਚ ਉਤਰੇ ਡੁੱਬੂੰਗਾ, ਐਂ ਹੋ ਜੂ, ਫਿਰ ਮੈਂ ਫੁੱਲ ਜੂੰਗਾ, ਉੱਤੇ ਆ ਜੂ, ਕੀ ਬਣੂਗਾ। ਜਦੋਂ ਤੁਸੀਂ ਆਪਦੀ ਲਾਸ਼ ਤਰਦੀ ਪਾਣੀ ਦੇ ਵਿੱਚ ਦੇਖਣ ਲੱਗ ਗਏ ਨਾ ਖਿਆਲਾਂ 'ਚ, ਤੁਸੀਂ ਕੁਝ ਨਹੀਂ ਕਰ ਸਕਦੇ, ਤਰਨਾ ਨਹੀਂ ਸਿੱਖ ਸਕਦੇ। ਹੁਣ ਵੱਡੀ ਗਿਣਤੀ ਲੋਕ ਤਰਨਾ ਵੀ ਨਹੀਂ ਜਾਣਦੇ। ਕਿਉਂ? ਕਿਉਂਕਿ ਤਰਨ ਵਾਸਤੇ ਕਾਗਜ਼ਾਂ ਦੇ ਉੱਪਰ ਲਕੀਰਾਂ ਨਾਲ ਗੱਲ ਨਹੀਂ ਬਣਦੀ, ਪਾਣੀ ਦੇ ਵਿੱਚ ਜਾਣਾ ਪੈਂਦਾ। ਸੇਮ ਸਥਿਤੀ ਖੇਤੀ ਦੀ ਹੈ।